ਸਤਿ ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ M A Punjabi semester second and ਪਰਚਾ ਪੰਜਵਾਂ, ਆਧੁਨਿਕ ਪੰਜਾਬੀ ਸਾਹਿਤ ਦਾ ਇਤਿਹਾਸ ਦੇ ਸਿਲੇਬਸ ਦੇ ਬਾਰੇ 'ਚ, ਕਿ ਇਹਦੇ 'ਚ ਸਾਨੂੰ ਕੀ ਕੀ ਸਿਲੇਬਸ ਦਿੱਤਾ ਗਿਆ ਆ। ਸੋ ਜੋ ਪਹਿਲਾ ਸੀਗਾ, ਫਸਟ ਸਮੈਸਟਰ ਦੇ ਵਿੱਚ ਸੀਗਾ, ਸੇਮ ਉਵੇਂ ਹੀ ਸਾਡਾ ਜਿਹੜਾ ਪੈਟਰਨ ਆ ਉਹ ਹੋਵੇਗਾ, ਬਟ ਇਹਦੇ 'ਚ ਸਿਲੇਬਸ ਕੀ ਆ? ਜੋ ਸਾਡੇ ਤਿੰਨ ਪਾਰਟ ਹੋਏ ਆ ਸਿਲੇਬਸ ਦੇ, ਫਸਟ ਦੇ ਵਿੱਚ ਹੈਗਾ ਆ ਸੰਕ੍ਰਾਂਤੀ ਕਾਲ ਅਠਾਰਾਂ ਸੌ ਪੰਜਾਹ ਈਸਵੀ ਤੋਂ ਉੱਨੀ ਸੌ ਈਸਵੀ ਤੱਕ ਦਾ ਸਮੁੱਚਾ ਸਾਹਿਤ ਅਤੇ ਵੀਹਵੀਂ ਸਦੀ ਉੱਨੀ ਸੌ ਇੱਕ ਦੋ ਹਜ਼ਾਰ ਦਾ ਆਧੁਨਿਕ ਪੰਜਾਬੀ ਕਾਵਿ। ਇਹਦੇ ਵਿੱਚ ਸਾਨੂੰ ਤਿੰਨ ਪਾਰਟ ਮਿਲੇ ਹੋਏ ਆ ਜੋ ਸਾਡੇ ਸਿਲੇਬਸ ਦੇ ਵਿੱਚ ਕਵਰ ਹੋਣਗੇ: ਪੰਜਾਬੀ ਸਾਹਿਤ ਵਿੱਚ ਆਧੁਨਿਕਤਾ ਦਾ ਆਰੰਭ ਤੇ ਵਿਕਾਸ, ਮੱਧਕਾਲੀ ਅਤੇ ਆਧੁਨਿਕ ਬੋਧ ਵਿੱਚ ਅੰਤਰ, ਸੰਕ੍ਰਾਂਤੀ ਕਾਲ ਦੇ ਲੱਛਣ, ਧਾਰਮਿਕ ਪੁਨਰਜਾਗ੍ਰਤੀ ਦੀਆਂ ਲਹਿਰਾਂ ਦਾ ਸਾਹਿਤ। ਨੰਬਰ ਦੋ ਤੇ ਹੈਗਾ ਆ ਅਠਾਰਾਂ ਸੌ ਪੰਜਾਹ ਈਸਵੀ ਤੋਂ ਉੱਨੀ ਸੌ ਈਸਵੀ ਤੱਕ ਰਚਿਆ ਗਿਆ ਸਾਹਿਤ, ਕਿੱਸਾ ਕਾਵਿ, ਸੂਫੀ ਕਾਵਿ, ਵਾਰ ਤੇ ਜੰਗਨਾਮੇ ਆਦਿ। ਤੀਜੇ ਨੰਬਰ ਤੇ ਹੈਗਾ ਆ ਵੀਹਵੀਂ ਸਦੀ ਦੀ ਆਧੁਨਿਕ ਪੰਜਾਬੀ ਕਵਿਤਾ ਦਾ ਇਤਿਹਾਸ ਮੂਲਕ ਤੇ ਪ੍ਰਵਿਰਤੀ ਮੂਲਕ ਅਧਿਐਨ, ਨਵ ਰਹੱਸਵਾਦੀ, ਰੋਮਾਂਟਿਕ, ਪ੍ਰਗਤੀਵਾਦੀ, ਪ੍ਰਯੋਗਵਾਦੀ, ਯੁਝਾਰਵਾਦੀ ਅਤੇ ਉੱਤਰ ਯੁਝਾਰਵਾਦੀ ਤੇ ਕਾਵਿ ਧਾਰਾਵਾਂ ਦੇ ਹਵਾਲੇ ਨਾਲ। ਐਂਡ ਸਾਡਾ ਸੈਕਿੰਡ ਨੰਬਰ ਆ, ਜੋ ਸੈਕਿੰਡ ਪਾਰਟ ਆ, ਉਹਦੇ ਵਿੱਚ ਹੈਗਾ ਵੀਹਵੀਂ ਸਦੀ ਉੱਨੀ ਸੌ ਇੱਕ ਤੋਂ ਦੋ ਹਜ਼ਾਰ ਦੇ ਪੰਜਾਬੀ ਗਲਪ, ਨਾਟਕ ਅਤੇ ਵਾਰਤਕ ਰੂਪਾਂ ਦਾ ਵਿਕਾਸ। ਇਹਦੇ ਵੀ ਤਿੰਨ ਪਾਰਟ ਆ। ਜੋ ਫਸਟ ਨੰਬਰ ਤੇ ਆ, ਪੰਜਾਬੀ ਗਲਪ, ਨਾਟਕ ਤੇ ਕਹਾਣੀ ਦੀਆਂ ਪ੍ਰਮੁੱਖ ਪ੍ਰਵਿਰਤੀਆਂ ਤੇ ਵਿਕਾਸ ਪੜਾਅ। ਨੰਬਰ ਦੋ ਤੇ ਪੰਜਾਬੀ ਨਾਟਕ ਅਤੇ ਰੰਗਮੰਚ ਦੀਆਂ ਪ੍ਰਮੁੱਖ ਪ੍ਰਵਿਰਤੀਆਂ। ਨੰਬਰ ਤਿੰਨ ਤੇ ਪੰਜਾਬੀ ਵਾਰਤਕ ਰੂਪਾਂ, ਨਿਬੰਧ, ਜੀਵਨੀ, ਸਵੈ ਜੀਵਨੀ, ਸਫ਼ਰਨਾਮਾ ਤੇ ਰੇਖਾ ਚਿੱਤਰ ਦਾ ਇਤਿਹਾਸ ਮੂਲਕ ਅਧਿਐਨ। ਐਂਡ ਥਰਡ ਨੰਬਰ ਤੇ ਸਾਡੇ ਸ਼ਾਰਟ ਕੁਐਸਚਨਸ ਆਨਸਰਸ ਕਵਰ ਹੋਣਗੇ। ਹਾਂਜੀ, ਇਹ ਸੀਗਾ ਸਾਡਾ ਸੈਕਿੰਡ ਸਮੈਸਟਰ ਪਰਚੇ ਪੰਜਵੇਂ ਦਾ ਸਿਲੇਬਸ। ਹੁਣ ਮੈਂ ਤੁਹਾਨੂੰ ਦੱਸਾਂਗੀ ਕਿ ਤੁਸੀਂ ਕੀ ਸਕਿਪ ਕਰਕੇ ਆਪਣੇ ਐਗਜ਼ਾਮ ਦੇ ਲਈ ਫੁੱਲੀ ਤਿਆਰੀ ਕਰ ਸਕਦੇ ਹੋ। ਸੋ ਹੁਣ ਇਹਦੇ ਵਿੱਚੋਂ ਅਸੀਂ ਦੇਖਦੇ ਹਾਂ ਕਿ ਜੋ ਪੇਪਰ ਦੇ ਵਿੱਚ ਕੁਐਸਚਨਸ ਆਣੇ ਆ, ਟੋਟਲ ਫਸਟ ਪਾਰਟ ਦੇ ਛੇ ਕੁਐਸਚਨਸ ਆਣੇ ਆ, ਜਿਨ੍ਹਾਂ ਵਿੱਚੋਂ ਅਸੀਂ ਤਿੰਨ ਹੀ ਕਰਨੇ ਹੁੰਦੇ ਆ। ਸੋ ਅਸੀਂ ਜੋ ਫਸਟ ਪਾਰਟ ਆ, ਜਿਹੜੇ ਉਸਦੇ ਜਾ ਕੇ ਅੱਗੇ ਤਿੰਨ ਪਾਰਟ ਆ, ਉਹਨਾਂ ਵਿੱਚੋਂ ਅਸੀਂ ਇੱਕ ਸਕਿਪ ਕਰ ਦਾਂਗੇ ਤਾਂ ਅਸੀਂ ਆਪਣੇ ਉਹ ਤਿੰਨ ਕੁਐਸਚਨਸ ਕਵਰ ਕਰ ਸਕਦੇ ਹਾਂ। ਸੋ ਇਹਦੇ ਵਿੱਚ ਜੋ ਫਸਟ ਪਾਰਟ ਆ, ਉਹਦੇ ਅਗਲੇ ਤਿੰਨ ਪਾਰਟ ਦੇ ਵਿੱਚੋਂ ਫਸਟ, ਸੈਕਿੰਡ ਅਸੀਂ ਕਰਾਂਗੇ, ਥਰਡ ਨੂੰ ਅਸੀਂ ਸਕਿਪ ਕਰ ਦਾਂਗੇ, ਕਿਉਂਕਿ ਥਰਡ ਦੇ ਵਿੱਚ ਬਹੁਤ ਜ਼ਿਆਦਾ ਕੁਐਸਚਨਸ ਬਣਦੇ ਪਏ ਆ ਐਂਡ ਥੋੜੇ ਜਿਹੇ ਟਫ ਵੀ ਆ।
ਨੈਕਸਟ ਹੈ ਸਾਡਾ ਸੈਕਿੰਡ ਪਾਰਟ, ਜਿਹਦੇ ਕਿ ਅੱਗੇ ਜਾ ਕੇ ਤਿੰਨ ਪਾਰਟ ਨੇ। ਸੋ ਇਹ ਵੀ ਪੇਪਰ ਦੇ ਵਿੱਚ ਛੇ ਕੁਐਸਚਨਸ ਹੀ ਆਉਣਗੇ, ਜਿਨ੍ਹਾਂ ਵਿੱਚ ਅਸੀਂ ਤਿੰਨ ਕਰਨੇ ਹੋਣਗੇ। ਜੇ ਇਹਨਾਂ ਵਿੱਚੋਂ ਅਸੀਂ ਦੋ ਪਾਰਟ ਨੂੰ ਕਰ ਲਈਏ ਤਾਂ ਅਸੀਂ ਆਪਣੇ ਤਿੰਨ ਦੇ ਤਿੰਨ ਕੁਐਸਚਨ ਐਗਜ਼ਾਮ ਦੇ ਵਿੱਚ ਕੰਪਲੀਟ ਕਰ ਸਕਦੇ ਹਾਂ। ਐਂਡ ਸੋ ਇਹਦੇ ਵਿੱਚੋਂ ਮੈਂ ਫਸਟ ਪਾਰਟ ਨੂੰ ਸਕਿਪ ਕੀਤਾ ਆ ਕਿਉਂਕਿ ਇਹ ਬਹੁਤ ਹੀ ਵੱਡਾ ਸੀਗਾ ਐਂਡ ਬਹੁਤ ਜ਼ਿਆਦਾ ਲੇਖਕਾਂ, ਕਵੀਆਂ ਦੇ ਨਾਂ ਆ, ਨਾਵਲਕਾਰਾਂ ਦੇ, ਕਹਾਣੀਕਾਰਾਂ ਦੇ। ਸੋ ਇਹ ਇੰਨੇ ਮੇਰੇ ਤੋਂ ਯਾਦ ਨਹੀਂ ਹੋਏ, ਸੋ ਇਹ ਸਕਿਪ ਕਰ ਦੋ ਤਾਂ ਬਹੁਤ ਵਧੀਆ ਗੱਲ ਆ। ਸੈਕਿੰਡ ਤੇ ਥਰਡ ਕਰ ਲਓ, ਹੈ ਤਾਂ ਟਫ he but ਠੀਕ ਆ। ਥਰਡ ਨੰਬਰ ਤੇ ਆ ਸ਼ੋਰਟ ਕੁਐਸਚਨ ਆਨਸਰਸ। ਜੇਕਰ ਤੁਸੀਂ ਪੂਰਾ ਸਿਲੇਬਸ ਚੰਗੀ ਤਰ੍ਹਾਂ ਪੜ੍ਹ ਲੈਂਦੇ ਹੋ ਤਾਂ ਤੁਹਾਨੂੰ ਨੀਡ ਹੀ ਨਹੀਂ ਹੈਗੀ ਸ਼ੋਰਟ ਕੁਐਸਚਨ ਆਨਸਰਸ ਰੀਡ ਕਰਨ ਦੀ। ਐਂਡ ਮੈਂ ਪਿਛਲੀ ਵੀਡੀਓ ਦੇ ਵਿੱਚ ਬੁੱਕ ਦਾ ਨਾਮ ਦੱਸਿਆ ਸੀਗਾ ਜਿਹੜੀ ਤੁਸੀਂ ਬਾਏ ਕਰਨੀ ਆ, ਪਿਛਲੀ ਵੀਡੀਓ ਜਾ ਕੇ ਦੇਖ ਲਿਓ। ਸੋ ਉਹਦੇ ਵਿੱਚ ਪਿੱਛੇ ਸ਼ੋਰਟ ਕੁਐਸਚਨ ਆਨਸਰਸ ਦਿੱਤੇ ਹੋਣਗੇ, ਉਹ ਰੀਡ ਕਰ ਲਿਓ, ਉਹਦੇ ਚਾਂਸਸ ਹੁੰਦੇ ਆ ਪੇਪਰ 'ਚ ਆਉਣ ਦੇ। ਸੋ ਇਹ ਸੀਗਾ ਮੇਰਾ ਅੱਜ ਦਾ ਵਿਸ਼ਾ ਵੀਡੀਓ ਦਾ। ਐਂਡ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਐਂਡ ਮੈਨੂੰ ਸਪੋਰਟ ਕਰੋ। ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਐਂਡ ਅੱਗੇ ਤੋਂ ਅੱਗੇ ਸ਼ੇਅਰ ਕਰਕੇ ਸਭ ਨੂੰ ਦੱਸੋ ਕਿ ਐਮ ਏ ਦੀ ਸਾਰੀ ਇਨਫੋਰਮੇਸ਼ਨ ਇਸ ਚੈਨਲ 'ਤੇ ਹੁੰਦੀ ਆ। Thank you.